ਜਾਫੀ ਚਾਰ ਸਾਹਮਣੇ ਫਰਿਆਦ ਹੈ। ਆਓ ਘਾਂਗੇ ਵਾਲਾ ਕਹਿੰਦੇ, ਆਓ ਸਿੰਘ ਜਦੋਂ ਖੜਦਾ ਮੈਦਾਨ 'ਚ ਛੇ ਫੁੱਟੇ ਕੱਦ ਵਾਲਾ, ਪਰ ਫਰਿਆਦ ਫਰਿਆਦ ਤਾੜੀ
ਲਾਲਪੁਰ ਪਿੰਡ ਮੇਰੇ ਪੰਜਾਬੀ ਵੀਰਿਓ ਦੁਆਬੇ ਦੀ ਧਰਤੀ ਦੇ ਵਿੱਚ ਪੈ ਜਾਂਦਾ। ਆਹ ਮੁੰਡਾ ਗੁੱਜਰਾਂ ਦਾ ਇਸ ਵੇਲੇ ਬਿੱਲਾ, ਪਰ ਫੈਸਲਾ ਹੈ ਵੀ ਪ੍ਰਧਾਨ ਸਾਹਿਬ ਨੂੰ ਬਖਸ਼ੇ ਜਾਣਗੇ। ਆਓ ਜੱਸੀ ਹੁਣੀ ਸੱਦਾ ਦੇ ਰਿਹਾ, ਗੁਲਾਬ ਸਿੱਧੂ ਹੁਣੀ ਸੱਦਾ ਦੇ ਰਿਹਾ, ਸਰਬੇ ਹੁਣੀ ਸੱਦਾ ਦੇ ਰਹੇ ਫਰਵਾਹੀ ਵਾਲੇ। ਔਰ ਸਾਹਮਣੇ ਵੇਖਦਾ ਵੀ ਪਾਏ
ਆਓ ਨੌਜਵਾਨ ਸ਼ਹਿਜ਼ਾਦਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ, ਪਰ ਚਾਰ ਜਾਫੀ ਮੁੰਡੇ ਦਿਆਲਪੁਰ ਵਾਲੇ। ਆਓ ਫੜਿਆ ਗੱਟਾ, ਨਹੀਂ ਰੀਸਾਂ। ਆਓ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਓ ਮੇਰੇ ਰੱਬਾ, ਓ ਸ਼ਾਜੀ ਕਿੱਥੋਂ ਭੱਜ ਆਇਆ ਓਏ ਨੌਜਵਾਨ।
ਪਹਿਲਾ ਪ੍ਰਾਈਜ਼ ਡੇਢ ਲੱਖ ਸਪਾਂਸਰ ਕੀਤਾ ਗਿਆ ਹੈ। ਆਓ ਛੋਟਾ ਨਾਥ ਕਬੱਡੀ ਪਾਉਣ ਲਈ ਤਿਆਰ ਹੈ। gurwinder ghanga ਵਾਲਾ ਮਲੂਕ ਹੈ। ਆਓ ਘਾਂਗੇ ਵਾਲਾ ਘਾਂਗੇ ਵਾਲਾ, ਆਓ ਘਾਂਗੇ ਵਾਲਾ ਘਾਂਗੇ ਵਾਲਾ ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ। ਮੁਕਾਬਲਾ ਡੀ ਦੇ ਦਰਮਿਆਨ ਹੈ, ਮੁਕਾਬਲਾ ਡੀ ਦੇ ਦਰਮਿਆਨ ਹੈ, ਪਰ ਪੁਆਇੰਟ ਧਾਵੀ ਦਾ। ਬਾਈ ਇੱਕ ਵਾਰੀ ਨਾ ਬਾਂਹ ਤੇ ਫੜ ਕੇ ਨੱਚਣ ਲਾ ਦਿੱਤਾ। ਆਓ ਘਾਂਗੇ ਵਾਲਾ ਕਦੇ ਨਾਥ ਮੇਲੇ ਨੂੰ ਨੱਚਣ ਲਾ ਰਿਹਾ ਹੈ। ਆਓ ਮੁੰਡਾ ਕਹਿੰਦੇ ਨਾਥ ਵੀ ਅੱਜ ਸਿਰਾ ਕਰਾਈ ਜਾਂਦਾ।
ਦਾ ਵੱਡਾ ਸਤਿਕਾਰ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਸਵੰਤ ਖੜਗ ਕਿਲਾ ਹਾਸ ਦੁੱਗਰੀ ਦੀਆਂ ਗੱਲਾਂ। ਆਓ ਸਾਹਮਣੇ ਮੇਰੇ ਮਿੱਤਰੋ
ਸਿਰਾ
ਫਰਿਆਦ ਫਰਿਆਦ ਜਿਹੜਾ ਵੀ ਬੰਦਾ ਪੈਸਾ ਲਾਉਂਦਾ ਨਾ ਕਬੱਡੀ ਤੇ, ਉਹਦਾ ਮੇਲਾ ਸਕਸੈਸ ਹੋਣਾ ਚਾਹੀਦਾ ਹੈ।
ਫਰਿਆਦ ਦੇ ਦੋ। ਇਹ ਆ ਬੱਲੇ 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 ਬੱਲੇ, ਸਿਰਾ ਲੱਗਣ ਜਾ ਰਿਹਾ ਹੈ, ਸਿਰਾ ਲੱਗਣ ਜਾ ਰਿਹਾ ਹੈ, ਆਓ ਸਿਰਾ ਲੱਗਣ ਜਾ ਰਿਹਾ ਹੈ। ਦਿਆਲਪੁਰੀਆ ਕਹਿੰਦੇ ਮੁੰਡਾ ਚੜ੍ਹਦੀ ਬਰੇਸ ਦਾ ਮਨੀ ਇੱਕ ਜ਼ੋਰ ਦੇ ਨਾਲ ਆਓ ਮੇਲਾ ਲੁੱਟ ਲੈਣ ਵਾਲੀ ਗੱਲ ਕਰ ਗਿਆ ਮੁੰਡਾ। ਆਓ ਬੱਲੇ, ਆਓ ਬੱਲੇ, ਏ ਏ ਏ ਏ, ਆਓ ਨਜ਼ਾਰਾ।
ਏ ਆ ਲਓ ਜੀ, ਆ ਮੇਲਾ ਬਣ ਗਿਆ, ਮੇਲਾ ਬਣ ਗਿਆ ਅੱਜ ਤੇ ਬਿੱਟੂ ਦਗਾਲ ਵਾਂਗੂ ਹੱਥ ਛੱਡਤੇ ਮੁੰਡੇ ਨੇ। ਐਨ ਕਹਿੰਦੇ ਮੇਰੇ ਮਿੱਤਰੋ kabaddi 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 kabaddi. ਆ ਸਦੀਕ ਹੈ, ਸਦੀਕ ਹੈ, ਸਦੀਕ ਹੈ, ਸਦੀਕ ਹੈ। ਆ ਸ਼ਕਰਪੁਰੀਆ ਸਦੀਕ ਹੈ।
ਘਾਂਗੇ ਵਾਲਾ ਕਿਹੜੇ ਐਕਸ਼ਨ ਕਰਦਾ ਹੈ?
ਲਾ ਗਿਆ ਤਕੜਾ ਜੱਫਾ ਤੇ ਮੈਚ ਸਮਾਪਤ ਹੋ ਗਿਆ ਜੀ।
ਘਾਂਗੇ ਵਾਲਾ ਵੀ ਕੁਝ ਹੋਰ ਹੀ ਕਰ ਗਿਆ ਅੱਜ ਤੇ। ਘਾਂਗੇ ਵਾਲਾ ਜਦੋਂ।